ਨਾਨਕ ਨਾਮ ਮਿਲੇ ਤਾਂ ਜੀਵਾ, ਤਨ ਮਨ ਥੀਵੇ ਹਰਿਆ।
ਇੱਕ ਬਖਸ਼ੀਸ਼ ਸੁਣਾਣੀ ਸੀ ਵਾਹਿਗੁਰੂ ਜੀ। ਗੁਰੂ ਸਾਹਿਬ ਕਿਰਪਾ ਕਰਕੇ ਵਾਹਿਗੁਰੂ ਜੀ ਸਿਮਰਨ ਕਰਵਾਉਂਦੇ ਆ, ਆਪ ਹੀ ਆਪ ਹੀ ਬਿਠਵਾਉਂਦੇ ਆ ਵਾਹਿਗੁਰੂ ਜੀ। ਤੇ ਇੱਕ ਦਿਨ ਵਾਹਿਗੁਰੂ ਸੇਵਾ ਕਰ ਰਹੀ ਸੀ, ਪਿਛਲੇ ਹਫਤੇ ਦੀ ਗੱਲ ਹੈ, ਤੇ ਸਿਮਰਨ ਕਰਦੇ ਕਰਦੇ ਨਾ ਮਤਲਬ ਬੈਰਾਗ ਆਈ ਜਾ ਰਿਹਾ ਸੀਗਾ। ਜੂਮ 'ਚ ਹੀ ਸੇਵਾ ਕਰ ਰਹੀ ਸੀ ਤੇ ਸੁਰਤੀ 'ਚ ਵਾਹਿਗੁਰੂ ਜੀ ਪ੍ਰਕਾਸ਼ ਵਾਹਿਗੁਰੂ ਦਰਸ਼ਨ ਬਖਸ਼ ਰਹੇ ਸੀ ਤੇ ਬਹੁਤ ਕਿਰਪਾ ਗੁਰੂ ਸਾਹਿਬ ਕਰਦੇ ਆ ਵਾਹਿਗੁਰੂ। ਤੇ ਜਿਸ ਤਰ੍ਹਾਂ ਦਰਸ਼ਨ ਵਾਹਿਗੁਰੂ ਜੀ ਗੁਰੂ ਸਾਹਿਬ ਦੇ ਰਹੇ ਸੀ ਤੇ ਮੇਰੇ ਨਾ ਬੇਟੇ ਦੇ ਬਾਰੇ ਮੈਂ ਮਤਲਬ ਮੇਰਾ ਧਿਆਨ ਚਲਾ ਗਿਆ ਤੇ ਐਦਾਂ ਮੈਨੂੰ ਫੀਲ ਹੋਇਆ ਕਿ ਜਿੱਦਾਂ ਕੋਈ ਗੱਡੀ ਵਾਲਾ, ਕੋਈ ਬੱਸ ਵਾਲਾ, ਮਤਲਬ ਬੇਟੇ ਦਾ ਐਕਸੀਡੈਂਟ ਬਾਰੇ ਮਤਲਬ ਮੇਰੇ ਇੱਕਦਮ ਚੇਤੇ ਮੈਨੂੰ ਇਸ ਤਰ੍ਹਾਂ ਆ ਰਿਹਾ ਤੇ ਮੇਰਾ ਧਿਆਨ ਦੂਸਰੇ ਪਾਸੇ ਜਾਣ ਲੱਗਿਆ। ਇੱਕਦਮ ਮੈਨੂੰ ਗੁਰੂ ਸਾਹਿਬ ਨੇ ਹੀ ਕਰਵਾਇਆ ਕਿ ਉਸ ਤਰ੍ਹਾਂ ਧਿਆਨ ਨਹੀਂ ਦੇਣਾ ਤੇ ਇੰਨਾ ਤੇਜ਼ ਪ੍ਰਕਾਸ਼ ਹੋਰ ਜ਼ੋਰ ਜ਼ਿਆਦਾ ਹੋਣ ਲੱਗ ਗਿਆ ਤੇ ਉਹ ਕਹਿ ਰਹੇ ਨਾਲ ਹੈ ਬੱਚੇ ਦੇ, ਤੈਨੂੰ ਚਿੰਤਾ ਕਰਨੇ ਦੀ ਕੋਈ ਜ਼ਰੂਰਤ ਨਹੀਂ, ਸਿਰਫ ਸਿਮਰਨ ਕਰ। ਤੇ ਵਾਹਿਗੁਰੂ ਮੈਂ ਆਪਣਾ ਸਿਮਰਨ ਕਰਨ ਲੱਗ ਗਈ ਤੇ ਮੇਰਾ ਧਿਆਨ ਬਿਲਕੁਲ ਨਹੀਂ ਗਿਆ ਕਿ ਗੁਰੂ ਸਾਹਿਬ ਜੀ ਤੁਸੀਂ ਨਾਲ ਹੈ, ਅੰਗ ਸੰਗ ਸਹਾਈ, ਪਹਿਲਾਂ ਵੀ ਹੁੰਦੇ ਆ, ਹੁਣ ਵੀ ਹੈਗੇ ਆ, ਹੁਣ ਤੇ ਬਹੁਤ ਕਿਰਪਾ ਤੁਸੀਂ ਕਰਦੇ ਹੋ, ਬਖਸ਼ਦੇ ਹੋ। ਤੇ ਵਾਹਿਗੁਰੂ ਜੀ ਦੁਪਹਿਰ ਨੂੰ ਮੇਰਾ 1:30 ਵਜੇ ਬੇਟਾ ਆਇਆ ਕਾਲਜ ਤੋਂ ਤੇ ਮੈਂ ਇੰਨਾ ਖਿਆਲ ਹੀ ਨਹੀਂ ਕੀਤਾ ਕਿਉਂਕਿ ਸਿਮਰਨ 'ਚ ਗੁਰੂ ਸਾਹਿਬ ਬਹੁਤ ਕੁਛ ਦਿਖਾਉਂਦੇ ਵੀ ਆ, ਕਰਦੇ ਵੀ ਆ। ਤੇ ਉਹਨੇ ਆਪ ਹੀ ਦੱਸਿਆ ਵਾਹਿਗੁਰੂ, ਮੰਮਾ ਵੀ ਏਦਾਂ ਕਰਕੇ ਨਾ ਅੱਜ मैं आपको टेंशन नहीं देना चाहता था, ਵੀ ਏਦਾਂ ਕਰਕੇ ਨਾ ਵੀ ਮੈਂ ਖੜਾ ਸੀਗਾ ਰੈੱਡ ਲਾਈਟ ਤੇ, ਤੇ ਪਿੱਛੋਂ ਗੱਡੀ ਆਈ ਤੇ ਉਹ ਮੈਨੂੰ ਨਾਲ ਹੀ ਘੜੀਸ ਕੇ ਲੈ ਗਈ। ਕਹਿੰਦਾ ਮੰਮਾ ਮੈਂ ਨਾ ਉਤਰ ਗਿਆ ਸਕੂਟੀ, ਕਹਿੰਦਾ ਮੰਮੀ ਨਾਲ ਚਲੀ ਗਈ ਉਹਦੇ, ਕਿਉਂਕਿ ਬੇਟਾ ਲੰਬਾ ਹੈ ਮੇਰਾ। ਤੇ ਕਹਿੰਦਾ ਮੰਮਾ ਮੈਂ ਨਾ ਉਤਰ ਗਿਆ ਸਕੂਟੀ ਤੋਂ, ਲੇਕਿਨ ਸਕੂਟੀ ਨਾਲ ਹੀ ਘੜੀਸਦੀ ਲੈ ਗਿਆ ਉਹ। ਤੇ ਕਹਿੰਦਾ ਮੈਂ ਉਹਨੂੰ ਜਾ ਕੇ ਫਟਾਫਟ ਉਹਨੂੰ ਰੋਕਿਆ ਤੇ ਉਹ ਵੀ ਰੁਕ ਗਿਆ। ਕਹਿੰਦਾ ਮੈਂ ਉਹਦੇ ਸ਼ੀਸ਼ੇ ਤੇ ਹੱਥ ਮਾਰਿਆ ਵੀ ਸਕੂਟੀ ਨਾਲ ਹੀ ਘੜੀਸੀ ਜਾਂਦਾ, ਤੂੰ ਮਾਰਨਾ ਹੈ ਕਿ ਮੈਨੂੰ? ਵਾਹਿਗੁਰੂ ਉਤਰ ਗਿਆ ਉਹ ਤੇ ਚਲੋ ਕੋਈ ਨਹੀਂ, ਆਪਸ 'ਚ ਗੱਲਬਾਤ ਹੋਈ, ਬਹਿਸਮ ਬਸਾਈ ਹੋਈ ਤੇ ਉਹਨੇ ਉਹਨੂੰ ਜਾਣ ਦਿੱਤਾ। ਕਹਿੰਦਾ ਮੰਮੀ ਉਹਨੂੰ ਵੀ ਕੋਈ ਪ੍ਰੋਬਲਮ ਸੀਗੀ, ਕਹਿੰਦਾ ਮੈਂ ਕੋਰਟ ਤੇ ਉੱਥੇ ਜਾਣਾ, ਮੈਨੂੰ ਮਾਫ ਕਰ ਦੇ, ਗਲਤੀ ਹੋ ਗਈ। ਕਹਿੰਦਾ ਮੰਮਾ ਨਾ ਮੈਨੂੰ ਕੁਝ ਹੋਇਆ, ਕੋਈ ਚੋਟ ਨਹੀਂ, ਕੋਈ ਕੁਛ ਨਹੀਂ, ਤੇ ਨਾ ਸਕੂਟੀ ਨੂੰ ਵਾਹਿਗੁਰੂ ਜੀ ਕੁਝ ਵੀ ਨਹੀਂ ਹੋਇਆ। ਉਹ ਘੜੀਸਦਾ ਹੀ ਲੈ ਗਿਆ ਸਕੂਟੀ ਨੂੰ ਤੇ ਇੱਕ ਖਰੋਂਚ ਤੱਕ ਨਹੀਂ ਆਈ ਵਾਹਿਗੁਰੂ ਜੀ। ਵਾਹਿਗੁਰੂ ਜੀ ਜਦ ਇਹ ਸੁਣ ਰਹੀ ਸੀ ਨਾ, ਮੈਂ ਖੁਦ ਹੈਰਾਨ ਹੋ ਰਹੀ ਸੀ ਕਿ ਗੁਰੂ ਸਾਹਿਬ ਜੀ ਨੇ ਮੈਨੂੰ ਪਹਿਲੇ ਹੀ ਇਹ ਚੀਜ਼ ਦਿਖਾਈ ਔਰ ਬੋਲਿਆ ਕਿ ਤੂੰ ਸਿਮਰਨ ਕਰ, ਵਾਹਿਗੁਰੂ ਨਾਲ ਨੇ, ਤੇਰੇ ਬੇਟੇ ਨੂੰ ਕੁਝ ਵੀ ਨਹੀਂ ਹੁੰਦਾ। ਤੇ ਵਾਹਿਗੁਰੂ ਗੁਰੂ ਸਾਹਿਬ ਜੀ ਨੇ ਪ੍ਰੈਕਟੀਕਲ ਲਈ ਉਹ ਕਰਵਾਇਆ ਸੀ। ਬਹੁਤ ਸ਼ੁਕਰਾਨਾ ਵਾਹਿਗੁਰੂ ਜੀ ਗੁਰੂ ਸਾਹਿਬ ਜੀ ਦਾ। ਵਾਹਿਗੁਰੂ ਜੀ ਗੁਰੂ ਸਾਹਿਬ ਜੀ ਕਿਰਪਾ ਕਰੋ, ਬੱਚਿਆਂ ਨੂੰ ਵੀ ਅੰਮ੍ਰਿਤ ਦੀ ਦਾਤ ਬਖਸ਼ੋ, ਸਿਮਰਨ ਕਰਵਾਓ ਵਾਹਿਗੁਰੂ ਜੀ। ਇਹੀਓ ਦੱਸਣਾ ਸੀ ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ।